ਮੈਨੂੰ ਸਰ ਪਹਿਲਾਂ ਲੀਵਰ ਦੀ ਪ੍ਰੋਬਲਮ ਸੀ, ਮਾਈਗ੍ਰੇਨ ਸੀ, ਸਰਵਾਈਕਲ ਸੀ ਔਰ ਥਕਾਵਟ ਵੀ ਰਹਿੰਦੀ ਸੀ, ਸ਼ੂਗਰ ਵੀ ਹੈਗੀ ਆ।
ਹਾਂਜੀ। ਹਾਂਜੀ। ਹਾਂਜੀ।
ਫਿਰ ਮੈਂ ਬੋਡੀ ਸਰਵਿਸ ਯੂਜ਼ ਕੀਤਾ ਹੈਗਾ।
ਕਿਹੜੀ ਜਗ੍ਹਾ ਤੋਂ ਆ ਭੈਣ ਜੀ ਤੇ?
ਰਾਮਾ ਮੰਡੀ ਤੋਂ, ਰਾਮਾ ਮੰਡੀ ਜਲੰਧਰ।
ਸਰ, ਕੀ ਨਾਮ ਆ ਜੀ ਆਪਣਾ?
ਮੇਰਾ ਦਵਿੰਦਰ ਕੁਮਾਰ ਜੀ।
ਓਕੇ, ਕੀ ਕੰਮ ਕਰਦੇ ਸੀ ਪਹਿਲਾਂ ਆਪਾਂ ਜੀ?
ਮੈਂ ਬੈਂਕ EMPLOYEE ਹਾਂ ਸਰ।
ਓਕੇ ਓਕੇ ਭੈਣ ਜੀ, ਇਹ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਆ ਸੀ ਤੁਹਾਨੂੰ?
ਸਾਰੇ ਪੱਚੀ ਤੀਹ ਸਾਲ ਤੋਂ ਤਾਂ ਹੋਣਗੇ।
ਓਕੇ।
ਹਾਂਜੀ।
ਸਰਵਾਈਕਲ ਹੋ ਗਿਆ?
ਹਾਂਜੀ, ਮਾਈਗ੍ਰੇਨ।
ਮਾਈਗ੍ਰੇਨ ਹੋ ਗਿਆ।
ਹਾਂਜੀ, ਲੀਵਰ ਦਾ ਜਸਟ।
ਲੀਵਰ ਦਾ ਹੁਣੇ ਸਟਾਰਟ ਹੋਇਆ ਸੀ। ਮਤਲਬ ਇਹ ਮੇਨ ਪ੍ਰੋਬਲਮਾਂ ਦੋ ਸੀ ਤੁਹਾਨੂੰ?
ਮੇਨ ਦੋ ਜ਼ਿਆਦਾ ਸੀ।
ਉਹ ਕਿੰਨੀਆਂ ਕੁ ਦਵਾਈਆਂ ਤੁਸੀਂ, ਇੱਕ ਹੈਡੇਕ ਹੋ ਗਈ ਹੈ ਨਾ ਜੀ?
ਹੈਡੇਕ ਤਾਂ ਬਹੁਤ ਸੀ, ਮੈਡੀਸਨ ਤਾਂ ਬਹੁਤ ਖਾਧੀ ਆ।
ਓਕੇ ਜੀ।
ਬਹੁਤ ਹੀ ਜ਼ਿਆਦਾ ਖਾਧੀ ਆ, ਮਤਲਬ ਕਿ ਪੇਨ ਹੁੰਦੀ ਸੀ ਤਾਂ ਖਾ ਲੈਂਦੇ ਸੀਗੇ।
ਓਕੇ ਜੀ।
ਪਰ ਉਨੀ ਦੇਰ ਫਰਕ ਰਹਿੰਦਾ ਹੁੰਦਾ ਸੀਗਾ।
ਓਕੇ
ਉਸ ਤੋਂ ਬਾਅਦ ਵਿੱਚ ਫਿਰ ਜਿਵੇਂ ਅਟੈਕ ਆ ਜਾਣਾ ਮਾਈਗ੍ਰੇਨ ਦਾ।
ਓਕੇ ਜੀ। ਜਿਵੇਂ ਤੁਸੀਂ ਬਾਡੀ ਸਰਵਿਸ ਯੂਜ਼ ਕੀਤਾ, ਅਹ ਕੀ ਕੀ ਕਿਵੇਂ ਕੀ ਕੀ ਠੀਕ ਹੋ ਗਿਆ ਤੁਹਾਡਾ?
ਹਾਂਜੀ। ਮੋਸਟਲੀ ਠੀਕ ਹੋ ਗਈ ਆ ਪ੍ਰੋਬਲਮ।
ਓਕੇ ਜੀ।
ਹਾਂ, ਬੋਡੀ 'ਚ ਐਨਰਜੀ ਵੀ ਆਈ ਹੈ।
ਅੱਛਾ ਜੀ।
ਹਾਂਜੀ।
ਪਹਿਲਾਂ ਕੰਮ ਕਰਨ ਦੀ ਸ਼ਮਤਾ, ਤੁਹਾਡਾ ਸਰੀਰ ਦਾ ਕੀ ਕੰਡੀਸ਼ਨ ਸੀ ਉਹ ਟਾਈਮ, ਜੋ ਪ੍ਰੋਬਲਮਾਂ ਚੱਲ ਰਹੀਆਂ ਸੀ ਤੁਹਾਨੂੰ?
ਘੱਟ ਉੱਠਣ ਨੂੰ ਦਿਲ ਨਹੀਂ ਕਰਨਾ।
ਅੱਛਾ ਜੀ।
ਮਤਲਬ ਕਿ ਲੇਜ਼ੀਪਨ ਜਿਵੇਂ ਰਹਿੰਦਾ ਹੈ ਨਾ ਸਰੀਰ ਦੇ ਵਿੱਚ।
ਓਕੇ ਜੀ।
ਬਹੁਤ ਜ਼ਿਆਦਾ ਵੀਕਨੈਸ ਰਹਿੰਦੀ ਸੀ। ਹੁਣ ਠੀਕ ਹੈ, ਹੁਣ ਕੰਮ ਕੋਈ ਵੀ ਹੈਗਾ ਤਾਂ ਮੈਂ ਕਰ ਲੈਂਦੀ ਹਾਂ।
ਓਕੇ ਮਤਲਬ ਘਰ ਦਾ ਮਾਹੌਲ ਚੇਂਜ ਹੋ ਗਿਆ ਜਦੋਂ ਸਰੀਰ ਫਿੱਟ ਹੋ ਗਿਆ ਜੀ?
ਹਾਂਜੀ ਹਾਂਜੀ, ਉਹ ਤਾਂ ਐਕਚੁਅਲੀ ਹੋਣਾ ਹੀ ਹੈ ਫਿਰ।
ਬਿਲਕੁਲ।
ਪੈਸਾ ਵੀ ਬਚਿਆ ਔਰ ਬੋਡੀ ਵੀ ਠੀਕ ਹੋ ਗਈ।
ਹੁਣ ਤਾਂ ਨਹੀਂ ਦਵਾਈ ਖਾ ਰਹੇ ਤੁਸੀਂ ਸਰਵਾਈਕਲ ਵਗੈਰਾ ਇਹ ਚੀਜ਼ਾਂ ਦੀ?
ਨਹੀਂ ਜੀ, ਨਹੀਂ ਜੀ, ਬਿਲਕੁਲ ਹੁਣ ਠੀਕ ਹੈ, ਬਿਲਕੁਲ ਹੁਣ ਨਹੀਂ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਸਰ, ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਬੋਡੀ ਸਰਵਿਸ ਜਿਹੜਾ ਜੂਸ ਪੀਣਾ ਚਾਹੀਦਾ ਹੈ।
ਵੀ ਬਾਡੀ ਸਰਵਿਸ ਕਰਾਓ, ਆਨੰਦ ਲਓ ਜ਼ਿੰਦਗੀ ਦਾ।
ਕਰਵਾਓ, ਆਨੰਦ ਲਓ ਜ਼ਿੰਦਗੀ ਦਾ।
Thank you ਭੈਣ ਜੀ।